ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ sub division north PS Ranjit Avenue ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ। FIR number 195 15/12/2024, 304(2), 308(4) ਤੇ 25 BNS act ਦੇ ਤਹਿਤ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਹੈ ਲਵਪ੍ਰੀਤ ਸਿੰਘ ਅਲਾਇਸ ਲਵ, ਰੋਹਿਤ ਅਲਾਇਸ ਚੂਹੀ ਤੇ ਪਰਮਪ੍ਰੀਤ ਸਿੰਘ ਅਲਾਇਸ ਟੇਕੇ। ਤੇ ਇਹਨਾਂ ਦੀ ਉਮਰ ਕਰੀਬ 20-22 ਸਾਲ ਹੈਗੀ ਹੈ ਜੀ। ਤੇ ਇਹਨਾਂ ਤੋਂ ਇਹਨਾਂ ਨੇ ਜਿਹੜੀ ਇੱਕ ਐਕਟਿਵਾ ਸਕੂਟੀ ਸਨੈਚ ਕੀਤੀ ਸੀ, ਉਹ ਅਸੀਂ ਅਰੈਸਟ ਕਰ ਲਈ ਹੈ 15/12/2024 ਨੂੰ ਕੀਤੇ ਰਣਜੀਤ Avenue D block ਲਾਗੇ। ਤੇ ਜਿਹੜਾ ਇਹ ਵਕੂਆ ਹੋਇਆ ਸੀ, ਇਹ HK hotel Ranjit Avenue ਦੇ ਲਾਗੇ ਵਕੂਆ ਹੋਇਆ ਸੀਗਾ ਜੀ। ਇਹ ਹੈਗਾ ਕਿ ਇਹ ਦੋ ਮੁੰਡੇ ਜਿਹੜੇ ਮਾਈਨਰ ਏਜ ਦੇ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਤੇ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਸਕੂਟੀ ਨੂੰ ਘੇਰਿਆ ਤੇ ਉਹਨਾਂ ਨਾਲ ਬਹਿਸਬਾਜ਼ੀ ਕੀਤੀ ਤੇ ਉਸ ਤੋਂ ਬਾਅਦ ਬਹਿਸਬਾਜ਼ੀ ਕਰਕੇ ਤੇ ਉਹ ਇੱਕ ਇਹਨਾਂ ਨੂੰ ਆਪਣੇ ਪਾਨ ਦੀ ਦੁਕਾਨ ਤੇ ਲੈ ਗਏ, ਜਿੱਥੋਂ ਉਹਨਾਂ ਨੇ ਕੁਝ ਪੈਸੇ ਜੀਪੇ ਵੀ ਕਰਾਏ ਆਪਣੇ ਅਕਾਊਂਟ ਦੇ ਵਿੱਚ। ਤੇ ਉਸ ਤੋਂ ਬਾਅਦ ਇਹਨਾਂ ਨੂੰ ਅੱਗੇ ਥੋੜਾ ਹੋਰ ਅੱਗੇ ਲਿਜਾ ਕੇ ਤੇ ਇਹਨਾਂ ਨੂੰ ਧਮਕਾਇਆ, ਡਰਾਇਆ ਤੇ ਉਹ ਦੋ ਮਾਈਨਰ ਬੱਚਿਆਂ ਦੀ ਸਕੂਟੀ ਲੈ ਕੇ ਫਰਾਰ ਹੋ ਗਏ ਸੀ। ਤੇ ਇਹ ਜਿਹੜੇ ਤਿੰਨ ਜਣੇ ਹੈ ਜਿਹੜੇ ਅਕਿਊਜ਼ਡ ਅਸੀਂ ਅਰੈਸਟ ਕੀਤੇ ਹੈ, ਲਵਪ੍ਰੀਤ, ਰੋਹਿਤ ਤੇ ਪਰਮਪ੍ਰੀਤ, ਇਹ ਕੋਈ ਕੰਮ ਨਹੀਂ ਕਰਦੇ। ਕੋਈ 12ਵੀਂ ਪਾਸ ਹੈ, ਕੋਈ 10ਵੀਂ ਪਾਸ ਹੈਗਾ। ਤੇ ਜਿਹੜਾ ਰੋਹਿਤ ਹੈ, ਇਹਦੇ ਤੇ 399 ਤੇ 402 ਦਾ ਲੁਧਿਆਣੇ 2022 ਦਾ ਇੱਕ ਕੇਸ ਵੀ ਹੈਗਾ ਤੇ ਇਹ ਵੱਲਭ ਆਇਰਨ ਫੈਕਟਰੀ 'ਚ ਕੰਮ ਕਰਦਾ ਹੈ। ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲੈ ਕੇ ਅਸੀਂ ਹੋਰ ਵੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਕੁਝ ਸਾਹਮਣੇ ਆਏਗਾ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ।